ਮੇਰਾ ਨਾਮ ਦਰਸ਼ਨ ਹੈ ਜੀ।
ਅੱਛਾ, ਪਿੰਡ ਖੰਡਿਆਲ ਤੁਹਾਡਾ ਜੀ।
ਹਾਂਜੀ ਹਾਂਜੀ।
ਅੱਛਾ, ਕਿੰਨਾ ਚਿਰ ਹੋ ਗਿਆ ਇੱਥੇ ਸੇਵਾ ਕਰਦੇ ਨੂੰ ਆਪਾਂ ਨੂੰ ਜੀ?
ਮੈਂ ਪਿਛਲੇ ਸਾਲ ਤੋਂ ਆ ਰਿਹਾ ਜੀ।
ਅੱਛਾ ਜੀ।
ਹਾਂਜੀ, ਐਤਕੀ ਦੂਸਰਾ ਸਾਲ ਹੈ ਜੀ।
ਠੀਕ ਹੈ ਜੀ।
ਮੈਂ ਬਾਬਾ ਜੀ ਦੀ ਵੀਡੀਓ ਦੇਖੀ ਸੀ ਪਿਛਲੇ ਸਾਲ।
ਅੱਛਾ ਜੀ।
ਤੇ ਬਸ ਇਹਨਾਂ ਨੇ ਆਪ ਨੂੰ ਸਿੱਧੇ ਰਾਹ ਪਾਇਆ ਜੀ।
ਠੀਕ ਹੈ ਜੀ।
ਹਨਾ, ਆ- ਆ- ਕਾਫੀ ਵਾਰੀ ਆਇਆ ਵੈਸੇ ਫਤਿਹਗੜ੍ਹ ਸਾਹਿਬ, ਪਰ ਇਨਕੇ ਮੱਥਾ ਟੇਕ ਕੇ ਮੁੜ ਜਾਂਦੇ ਸੀ।
ਠੀਕ ਹੈ ਜੀ।
ਬੜੀ ਦਿਲ 'ਚ ਯਾਨੀ ਕਿ ਸ਼ਰਧਾ ਹਨਾ ਭਰੀ ਆ, ਉਹ ਮੈਂ ਤੋਂ ਇਹਨਾਂ ਤੋਂ ਭਰੀ ਗਈ ਆ ਬਸ।
ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦੇ ਨੂੰ ਇੱਥੇ ਸੇਵਾ ਕਰਦੇ ਨੂੰ?
ਐਤਕੀ ਦੂਸਰਾ ਸਾਲ ਹੈ ਜੀ ਮੇਰਾ।
ਦੂਸਰੇ ਸਾਲ 'ਚ ਤੇ ਸਿੱਧੀ ਦਿਹਾੜੇ ਚੱਲਦੇ ਨੇ ਜੀ।
ਹਾਂਜੀ।
ਤੁਸੀਂ ਹੋਰ ਵੀ ਸੰਗਤ ਨੂੰ ਨਾਲ ਲੈ ਕੇ ਆਉਣੇ ਸੇਵਾ ਕਰਨ ਨੂੰ, ਇਕੱਲੇ ਆਉਣੇ?
ਨਹੀਂ, ਫਿਲਹਾਲ ਮੈਂ ਇਕੱਲੇ ਹੀ ਆਉਣਾ ਹੁੰਦਾ ਜੀ। ਉਹ ਆਪਣੇ ਪਿੰਡੋਂ ਹੋਰ ਵੀ ਆਉਂਦੇ ਨੇ, ਉਹਨਾਂ ਦਾ ਲੰਗਰ ਅਲੱਗ ਲੱਗਦਾ ਜੀ।
ਠੀਕ ਹੈ ਜੀ।
ਤੇ ਬਾਕੀ ਮੇਰਾ ਉਰੇ ਆਪਣੇ ਇੱਕ ਨਾਭੇ ਤੋਂ ਰਿਸ਼ਤੇਦਾਰ ਨੇ, ਉਹ ਵੀ ਉਰੇ ਆਉਂਦੇ ਨੇ ਲੰਗਰ ਤੇ।
ਠੀਕ ਹੈ, ਹਰ ਇਸੇ ਲੰਗਰ 'ਚ ਆ ਕੇ ਸੇਵਾ ਕਰਦੇ ਹੋ?
ਤੇ ਬਸ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕਿਵੇਂ ਦਾ ਮਹਿਸੂਸ ਹੁੰਦਾ ਤੁਸੀਂ ਸੇਵਾ ਕਰਕੇ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਮੰਨ ਕੇ ਚੱਲੋ ਵੀ ਸਾਲ ਦਾ ਸਾਰਾ ਥਕੇਵਾਂ ਹੀ ਲਹਿ ਜਾਂਦਾ ਐਂਡ ਤੇ ਆ ਕੇ ਉਰੇ ਆ ਕੇ।
ਠੀਕ ਹੈ ਜੀ।
ਵੀ ਜੇ ਇਹ ਕੰਮ ਨਹੀਂ ਆਪਾਂ ਕਰ ਸਕਦੇ ਹੈਗੇ, ਸਾਲ ਦੇ ਵਿੱਚ ਚਾਰ ਦਿਨ ਨਹੀਂ ਲਾ ਸਕਦੇ, ਫਿਰ ਤਾਂ ਕੋਈ ਜ਼ਿੰਦਗੀ ਦੇ ਆਉਣ ਦਾ ਫਾਇਦਾ ਕੋਈ ਨਹੀਂ ਹੈਗਾ ਜੀ।
ਹਾਂਜੀ ਹਾਂਜੀ, ਵੀ ਹਰੇਕ ਇਨਸਾਨ ਨੂੰ ਸੇਵਾ ਕਰਨ ਵਾਸਤੇ ਆਉਣਾ ਚਾਹੀਦਾ, ਇੱਕ ਵਾਰੀ ਤਾਂ ਦਰਸ਼ਨ ਕਰਨ ਵਾਸਤੇ ਆਉਣੀ ਆਉਣਾ ਚਾਹੀਦਾ।
ਐਤਕੀ ਬਾਬਾ ਜੀ ਮੈਂ ਪੈਦਲ ਆਇਆ ਜੀ।
ਠੀਕ ਹੈ, ਧੁਰ ਤੋਂ, ਸੁਨਾਮ ਤੋਂ, ਠੀਕ ਹੈ।
ਸੁਨਾਮ ਤੋਂ। ਹਾਂਜੀ, ਸੁਨਾਮ ਤੋਂ, ਧੁਰ ਤੋਂ ਬਾਨਵੇਂ ਕਿਲੋਮੀਟਰ ਵਾਟ ਬਣਦੀ ਸੀ ਸਾਰੀ।
ਠੀਕ ਹੈ ਜੀ।
ਤੇ ਪੈਦਲ ਆਏ ਜੀ ਐਤਕੀ।
ਕਿੰਨੇ ਦਿਨ ਲੱਗੇ ਤੁਹਾਨੂੰ ਪੈਦਲ ਆਉਂਦੇ?
ਦਿਨ ਤਾਂ ਕਿਹੜੇ ਲੱਗੇ, ਅਠਾਰਾਂ ਘੰਟੇ ਲੱਗੇ ਨੇ ਬਸ।
ਅਠਾਰਾਂ ਘੰਟੇ।
ਹਾਂਜੀ, ਅਠਾਰਾਂ ਘੰਟੇ। ਬਾਬਾ ਜੀ ਦੀ ਕਿਰਪਾ ਨਾਲ ਇੰਨੀ ਕੁ ਉਹਨਾਂ ਨੇ ਜਾਣੀ ਕਿ ਵੀ ਹੱਥ ਰੱਖਿਆ ਸਿਰ ਤੇ, ਪਤਾ ਹੀ ਲੱਗਿਆ ਜੀ ਸਫ਼ਰ ਦਾ।
ਇਕੱਲੇ ਆਏ ਤੁਸੀਂ ਨਾਲ ਵੀ ਹੋਰ?
ਹਾਂਜੀ, ਇਕੱਲੇ ਹੀ ਨਾ, ਇਕੱਲੇ ਹੀ ਜੀ, ਇਕੱਲੇ, ਕੋਈ ਸਪੋਰਟ ਨਹੀਂ, ਨਾਲ ਇਕੱਲਾ।
ਠੀਕ ਹੈ ਜੀ।
ਹਾਂਜੀ।
ਠੀਕ ਤੇ ਡਾ- ਡਾਕਟਰ ਡਾਕਟਰ ਦੇ ਕੰਮ ਕਰਦੇ ਤੁਸੀਂ?
ਹਾਂਜੀ, ਮੇਰਾ ਮੈਡੀਕਲ ਸਟੋਰ ਆਈ ਆਪਣਾ।
ਮੈਡੀਕਲ।
ਹਾਂਜੀ, ਖੜਿਆਲ। ਹਾਂਜੀ, ਖੜਿਆਲ।
ਠੀਕ ਹੈ ਜੀ, ਠੀਕ ਹੈ।